ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। UK ਵੀਜ਼ੇ ਦੇ ਵਿੱਚ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ, ਧੜਾ ਧੜ ਵੀਜ਼ੇ ਆ ਰਹੇ ਨੇ, ਪਰ ਅੰਮ੍ਰਿਤਸਰ ਤੋਂ ਜਦੋਂ ਬੋਰਡਿੰਗ ਦੇ ਵੇਲੇ ਵਿਦਿਆਰਥੀਆਂ ਤੋਂ ਸਵਾਲ ਕੀਤੇ ਜਾਂਦੇ ਨੇ ਤੇ ਵਿਦਿਆਰਥੀਆਂ ਨੂੰ ਸੁਚੇਤ ਹੋਣ ਦੀ ਲੋੜ ਹੈ। ਇਹ ਮਹੱਤਵਪੂਰਨ ਵੀਡੀਓ ਹੈ ਕਿ ਭਾਵੇਂ ਤੁਸੀਂ ਇੰਟਰਨੈਸ਼ਨਲ ਏਅਰਪੋਰਟ ਤੇ ਹੋਵੋ, ਭਾਵੇਂ ਕਿਸੇ ਰੀਜਨਲ ਏਅਰਪੋਰਟ ਤੇ ਜਾਂ ਅੰਮ੍ਰਿਤਸਰ ਏਅਰਪੋਰਟ ਤੇ, ਕਿਸ ਤਰ੍ਹਾਂ ਦੇ ਸਵਾਲ ਪੁੱਛੇ ਜਾ ਸਕਦੇ ਨੇ, ਕਿਸ ਤਰ੍ਹਾਂ ਦੀ ਤੁਸੀਂ ਪ੍ਰੈਪਰੇਸ਼ਨ ਰੱਖਣੀ ਹੈ। ਇਹ ਵੀਡੀਓ ਬਹੁਤ ਧਿਆਨ ਦੇ ਨਾਲ ਸੁਣੋ।
ਟ੍ਰੈਂਡ ਆਲਵੇਜ਼ UK ਦਾ ਬਹੁਤ ਵਧੀਆ ਰਹਿੰਦਾ ਹੈ, ਵੀਜ਼ਾ ਸਟਿਲ ਬਹੁਤ ਅੱਛੇ ਆ ਰਹੇ ਆ। ਕਦੀ ਵੀ ਨਹੀਂ ਹੋਇਆ ਕਿ UK ਦਾ success rate ਡਾਊਨ ਹੋਵੇ। ਬਟ ਹੁਣ ਸਟੂਡੈਂਟਸ ਨੂੰ ਦਿੱਲੀ ਏਅਰਪੋਰਟ ਤੇ ਵੀ ਔਰ ਅੰਮ੍ਰਿਤਸਰ ਏਅਰਪੋਰਟ ਤੇ ਵੀ ਪ੍ਰੋਬਲਮ ਆ ਰਹੀ ਹੈ ਬੋਰਡਿੰਗ ਟਾਈਮ। ਵੀਜ਼ਾ ਈਜ਼ੀਲੀ ਮਿਲ ਰਿਹਾ, ਬਟ ਇੱਥੋਂ ਜਾਣ ਲੱਗੇ ਬੋਰਡਿੰਗ ਟਾਈਮ ਕੁਐਸਚਨਿੰਗ ਹੋ ਰਹੀ ਆ। ਸੋ ਉਹਦੇ ਲਈ ਪਹਿਲੇ ਤਾਂ ਸਭ ਤੋਂ ਮੇਨ ਚੀਜ਼ ਹੈ ਕਿ ਸਟੂਡੈਂਟ ਬਿਲਕੁਲ ਨਰਵਸ ਨਾ ਹੋਵੇ, ਕੌਨਫੀਡੈਂਟ ਰਵੇ, ਕਿਉਂਕਿ ਤੁਸੀਂ ਦੇਖੋ ਇੱਕ ਜੈਨੂਅਨ ਵੀਜ਼ਾ ਲਿੱਤਾ ਹੈ। ਤੁਹਾਡਾ ਕੋਈ ਏਜੰਟ ਨਾਲ ਇਹ ਕਮਿਟਮੈਂਟ ਨਹੀਂ ਹੋਈ ਹੈ ਕਿ ਅਸੀਂ ਤੁਹਾਨੂੰ ਵੀਜ਼ਾ ਲੈ ਕੇ ਦੇਣਾ। ਤੁਸੀਂ interviews ਵੀ ਕਲੀਅਰ ਕੀਤੀਆਂ ਵਾ, ਅੰਬੈਸੀ ਖੁਦ ਫਾਈਲ ਦੇ ਕੇ ਗਏ ਆ, ਤਾਂ it means ਕਿ ਤੁਹਾਡਾ ਜੈਨੂਅਨ ਵੀਜ਼ਾ ਹੈ, university ਠੀਕ ਹੈ, ਤੁਸੀਂ ਸਭ ਕੁਝ ਪੇ ਕੀਤਾ। ਸੋ ਘਬਰਾਉਣ ਦੀ ਬਿਲਕੁਲ ਜ਼ਰੂਰਤ ਨਹੀਂ। ਹਾਂ, ਉਹਦੇ ਨਾਲ ਤੁਸੀਂ ਗੁੱਸੇ 'ਚ ਵੀ ਨਹੀਂ ਗੱਲ ਕਰਨੀ, ਐਂਡ ਆਫ ਉਹ ਆਫੀਸਰ ਹੈਗਾ। ਸੋ ਪੋਲਾਈਟ ਪਲੱਸ ਆਪਣਾ ਜੋ ਪੁੱਛ ਰਿਹਾ ਉਹਦਾ ਟੂ the point answer ਦੋ। ਸੋ ਕੁਐਸਚਨਿੰਗ ਕੀ ਹੋ ਰਹੀ ਆ? ਮੇਨ ਤੁਹਾਡੀ ਅਕਮੋਡੇਸ਼ਨ, ਕਿ ਤੁਸੀਂ ਉੱਥੇ ਜਾ ਕੇ ਰਹਿਣਾ ਕਿੱਥੇ ਆ। ਕੋਸ਼ਿਸ਼ ਕਰੋ ਕਿ ਆਪਣੀ ਅਕਮੋਡੇਸ਼ਨ, ਮਤਲਬ ਆਪਣੀ ਬੁੱਕਡ ਲੈ ਕੇ ਚੱਲੋ, ਜਾਂ ਤੁਹਾਡੇ ਕੋਈ ਰਿਲੇਟਿਵ ਨੇ ਲੈਣ ਆਉਣਾ ਜਾਂ ਕੁਝ ਵੀ ਆ, ਉਹਦਾ ਨੰਬਰ, ਉਹ ਕੀ ਕੰਮ ਕਰਦਾ ਹੈ, ਕਿ ਅਗਰ ਉਹ ਕ੍ਰਾਸ ਚੈੱਕ ਲਈ ਕਾਲ ਕਰਨ ਤਾਂ ਉਹ ਅਵੇਲੇਬਲ ਹੋਵੇ। ਐਂਡ ਉਸ ਤੋਂ ਇਲਾਵਾ ਤੁਸੀਂ ਫਿਰ ਕਹਿ ਸਕਦੇ ਹੋ ਕਿ ਉਹਨੇ ਮੈਨੂੰ university ਦੇ ਕੋਲ ਅਕਮੋਡੇਸ਼ਨ ਲੈ ਕੇ ਦੇਣੀ ਆ। ਸੋ ਅਕਮੋਡੇਸ਼ਨ ਤੁਹਾਡੇ university ਦੇ ਕੋਲ ਹੋਣੀ ਚਾਹੀਦੀ ਆ। Then ਤੁਹਾਡੀ ਫੰਡਿੰਗ ਦਾ ਤੁਹਾਨੂੰ, ਕਿਉਂਕਿ ਫੰਡਿੰਗ ਦਾ ਜਿਹੜਾ part ਆ ਮੈਂ ਕਲੀਅਰ ਕਰ ਦਿੰਦੀ ਆ ਕਿ ਫੰਡ ਤੁਸੀਂ ਉਦੋਂ ਤੱਕ ਰੱਖਣੇ ਹੁੰਦੇ ਆ ਜਦ ਤੱਕ ਤੁਸੀਂ university ਇਨਰੋਲਮੈਂਟ ਨਹੀਂ ਕਰਾ ਲੈਂਦੇ, university ਪਹੁੰਚ ਨਹੀਂ ਜਾਂਦੇ। ਸੋ ਕਈ ਲੋਕ ਪਹਿਲੇ ਵੀਜ਼ਾ ਆਉਣ ਤੋਂ ਪਹਿਲੇ ਫੰਡਿੰਗ ਕਢਾ ਲੈਂਦੇ ਆ, ਉਹ ਵੀ ਗਲਤ ਹੈਗਾ। Then ਤੁਹਾਡਾ ਕੋਰਸ, university, ਉਹ ਤਾਂ ਤੁਹਾਨੂੰ ਪਤਾ ਹੋਊਗੀਆਂ ਹੀ, ਬਟ ਤੁਸੀਂ ਸਿਰਫ ਲੈਕ ਕਰਦੇ ਹੋ ਕੌਨਫੀਡੈਂਸ ਤੋਂ। ਸੋ ਮੋਰ ਡਿਟੇਲ ਲਈ ਚੈਨਲ ਤੇ ਬਣੇ ਰਹੋ। ਹੁਣ ਕਮਿੰਗ ਇਨਟੇਕ ਜਿਹੜਾ ਹੈਗਾ ਵਾ ਅਕਤੂਬਰ, ਨਵੰਬਰ ਐਂਡ ਜਨਵਰੀ the application start ਹੋ ਚੁੱਕੀਆਂ। ਬਹੁਤ ਲਿਮਿਟਿਡ ਯੂਨੀਵਰਸਿਟੀਜ਼ ਹੈਗੀਆਂ ਕਿਉਂਕਿ ਅਗਲਾ ਇਨਟੇਕ ਸੈਪਟੈਂਬਰ ਇਨਟੇਕ ਹੈ। So don't waste your time, and Visa Office ਤੁਹਾਨੂੰ ਆਲਵੇਜ਼ ਆਫਰ ਦਿੰਦਾ ਹੈ ਕਿ ਅਗਰ ਤੁਸੀਂ UK ਦੀ ਐਪਲੀਕੇਸ਼ਨ ਸਾਡੇ ਨਾਲ ਲਾਉਂਦੇ ਹੋ ਤਾਂ ਤੁਹਾਡੇ ਤੋਂ ਸਾਰੇ ਦੇ ਸਾਰੇ ਪੈਸੇ ਲਿੱਤੇ ਜਾਣਗੇ ਵੀਜ਼ਾ ਲੱਗਣ ਤੋਂ ਬਾਅਦ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਐਕਸਪਰਟ ਮੌਜੂਦ ਸੀ, ਇੱਕ ਤੋਂ ਬਾਅਦ ਇੱਕ ਮਹੱਤਵਪੂਰਨ ਜਾਣਕਾਰੀ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ, ਤੁਸੀਂ ਟੈਲੀਫੋਨ ਕਰੋ, ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰੋ, ਹਰ ਭਰਮ ਭੁਲੇਖਾ ਆਪਣਾ ਕੱਢੋ। ਜਦੋਂ ਪੂਰੀ ਤਸੱਲੀ ਹੋਵੇ ਫਿਰ ਫਾਈਲ ਲੌਜ ਕਰੋ ਤਾਂ ਕਿ ਤੁਸੀਂ ਕਿਸੇ ਵੀ ਗਲਤੀ ਤੋਂ ਬਚ ਸਕੋ। ਧੰਨਵਾਦ।